ਹਰ ਘਰ ਸਵਦੇਸ਼ੀ।
ਘਰ ਘਰ ਸਵਦੇਸ਼ੀ।
ਹਰ ਘਰ ਸਵਦੇਸ਼ੀ।
ਘਰ ਘਰ ਸਵਦੇਸ਼ੀ।
ਭਾਰਤ ਮਾਤਾ ਕੀ ਹਰ ਘਰ ਸਵਦੇਸ਼ੀ।
ਜੈ ਹੋ। ਘਰ ਘਰ ਸਵਦੇਸ਼ੀ।
ਹਰ ਘਰ ਸਵਦੇਸ਼ੀ।
ਘਰ ਘਰ ਸਵਦੇਸ਼ੀ।
ਹਰ ਘਰ ਸਵਦੇਸ਼ੀ।
ਘਰ ਘਰ ਸਵਦੇਸ਼ੀ।
ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਥੇ ਆਪਣੇ ਤੌਰ ਤੇ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਸਰਕਾਰੀ ਤੌਰ ਤੇ ਵੀ ਜਿਹੜਾ ਸਾਨੂੰ ਪ੍ਰੋਗਰਾਮ ਦਿੱਤੇ ਨੇ, ਅਸੀਂ ਪਾਰਟੀ ਵੱਲੋਂ ਹਰ ਵਿਧਾਨ ਸਭਾ ਦੇ ਵਿੱਚ ਜੋ ਪਾਰਟੀ ਦਾ ਪ੍ਰੋਗਰਾਮ ਹੈ ਕਿ ਆਤਮ ਨਿਰਭਰ ਭਾਰਤ, ਦੂਜਾ ਇਹਦੇ ਵਿੱਚ ਵਿਸ਼ਾ ਹੈ ਹਰ ਘਰ ਸਵਦੇਸ਼ੀ ਤੇ ਘਰ ਘਰ ਸਵਦੇਸ਼ੀ, ਔਰ ਤੀਜਾ ਸਾਡਾ ਵਿਸ਼ਾ ਹੈ ਵਿਕਸਿਤ ਭਾਰਤ। ਇਹ ਜਿਹੜੀਆਂ ਤਿੰਨੇ ਚੀਜ਼ਾਂ ਨੇ, ਇਹ ਤਿੰਨੇ ਚੀਜ਼ਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ। ਇਹਦਾ ਕਾਰਨ ਕੀ ਹੈ ਕਿ ਜੇ ਸਾਡਾ ਭਾਰਤ ਆਤਮ ਨਿਰਭਰ ਹੋਵੇਗਾ ਤੇ ਫੇਰ ਹੀ ਵਿਕਸਿਤ ਭਾਰਤ ਹੋਵੇਗਾ। ਜੇ ਸਾਡੇ ਦੇਸ਼ ਦੇ ਵਿੱਚ ਲੋਕ ਬਣੀਆਂ ਹੋਈਆਂ ਦੇਸ਼ ਦੀਆਂ ਵਸਤੂਆਂ ਨੂੰ, ਸਵਦੇਸ਼ੀ ਵਸਤੂਆਂ ਨੂੰ ਖਰੀਦਣਗੇ, ਉਹਦਾ ਲਾਭ ਸਾਡੇ ਇੱਥੋਂ ਦੇ ਉਹਨਾਂ ਵਸਤਾਂ ਬਣਾਉਣ ਵਾਲੇ ਕਾਰੀਗਰਾਂ ਨੂੰ ਵੀ ਹੋਵੇਗਾ, ਦੁਕਾਨਦਾਰਾਂ ਨੂੰ ਵੀ ਹੋਵੇਗਾ, ਔਰ ਜਿਹੜੀ ਉਹਦੀ GST ਹੈ ਜਾਂ ਟੈਕਸ ਹੈ, ਉਹ ਵੀ ਸਾਡੇ ਦੇਸ਼ ਦੇ ਵਿੱਚ ਹੀ ਉਪਲਬਧ ਹੋਵੇਗਾ। ਇਸ ਕਰਕੇ ਇਹ ਜਿਹੜਾ ਸਾਰਾ ਪ੍ਰੋਗਰਾਮ ਹੈ, ਹਰ ਘਰ ਸਵਦੇਸ਼ੀ ਤੇ ਘਰ ਘਰ ਸਵਦੇਸ਼ੀ, ਆਤਮ ਨਿਰਭਰ ਭਾਰਤ ਬਣਾ ਕੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ 2047 ਦੇ ਵਿੱਚ ਅਸੀਂ ਵਿਕਸਿਤ ਭਾਰਤ ਬਣਾਈਏ, ਜਦੋਂ ਅਸੀਂ ਦੇਸ਼ ਦਾ 100ਵਾਂ ਆਜ਼ਾਦੀ ਦਿਵਸ ਮਨਾਵਾਂਗੇ। ਤੁਸੀਂ ਦੇਖੋ ਕਿ ਅੱਜ ਕਿਸੇ ਵੀ ਖੇਤਰ ਦੇ ਵਿੱਚ, ਚਾਹੇ ਉਹ ਸੁਰੱਖਿਆ ਦਾ ਖੇਤਰ ਹੈ, ਚਾਹੇ ਉਹ ਇਨਫਰਾਸਟ੍ਰਕਚਰ ਦਾ ਖੇਤਰ ਹੈ, ਚਾਹੇ ਉਹ ਡਿਜੀਟਲ ਦਾ ਖੇਤਰ ਹੈ, ਚਾਹੇ ਉਹ ਨੈਟ ਬੈਂਕਿੰਗ ਹੈ, ਹੋਰ ਵੀ ਮੈਂ ਕਿੰਨੀਆਂ ਗੱਲਾਂ ਕਰਾਂ ਕਿ ਹਰ ਖੇਤਰ ਦੇ ਵਿੱਚ ਭਾਰਤ ਨੇ ਤਰੱਕੀ ਕੀਤੀ ਹੈ। ਔਰ ਇਹ ਤਰੱਕੀ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਜੇ ਅਸੀਂ ਆਪਣੇ ਦੇਸ਼ ਦੇ ਵਿੱਚ ਸਵਦੇਸ਼ੀ ਵਸਤਾਂ ਦਾ ਇਸਤੇਮਾਲ ਕੀਤਾ, ਜਿਹੜਾ ਆਪਰੇਸ਼ਨ ਜਿਹੜਾ ਹੈਗਾ ਸੰਦੂਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਪਾਕਿਸਤਾਨ ਦੇ ਨਾਲ ਕੀਤਾ ਔਰ ਅਸੀਂ ਬੜੀ ਵੱਡੀ ਉਹਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ ਹੈ ਔਰ ਪਾਕਿਸਤਾਨ ਨੂੰ ਉਹਦੇ ਵਿੱਚ ਹਾਰ ਦਾ ਮੂੰਹ ਵੀ ਦੇਖਣਾ ਪਿਆ ਹੈ। ਉਹਦੇ ਵਿੱਚ ਜੇ ਸਾਡੇ ਦੇਸ਼ ਦੇ ਬਣੇ ਹੋਏ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਚਾਹੇ ਉਹ ਮਿਜ਼ਾਈਲਾਂ ਸੀ, ਚਾਹੇ ਉਹ ਜਹਾਜ਼ ਸੀ, ਜਾਂ ਜੋ ਵੀ ਸੁਰੱਖਿਆ ਦੇ ਨਾਲ ਸੰਬੰਧਿਤ ਜੋ ਸਮਾਨ ਸੀ, ਅਸੀਂ ਆਪਣੇ ਆਪ ਤੇ ਨਿਰਭਰ ਸੀ। ਲੇਕਿਨ ਪਾਕਿਸਤਾਨ ਦੇ ਕੋਲੇ ਜੋ ਵਿਦੇਸ਼ੀ ਸਮਾਨ ਸੀ, ਉਹਦੀ ਕੋਈ ਗਰੰਟੀ ਨਹੀਂ ਸੀ। ਤਾਂ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਚਾਹੇ ਸਿੱਖਿਆ ਦਾ ਖੇਤਰ ਹੈ, ਚਾਹੇ ਸਿਹਤ ਦਾ ਖੇਤਰ ਹੈ, ਹਰ ਖੇਤਰ ਦੇ ਵਿੱਚ ਭਾਰਤ ਨੇ ਤਰੱਕੀ ਕੀਤੀ ਹੈ। ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਦੇ ਸੈਮੀਨਾਰ ਕਰ ਰਹੇ ਹਾਂ। ਉਹਨਾਂ ਸੈਮੀਨਾਰਾਂ ਦੇ ਵਿੱਚ ਅਸੀਂ ਆਪਣੇ ਵਰਕਰਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਕਿ ਆਓ ਆਪਾਂ ਸਵਦੇਸ਼ੀ ਦਾ ਪ੍ਰਚਾਰ ਕਰੀਏ।
ਕਿਉਂਕਿ ਕੋਈ ਵੀ ਚੀਜ਼ ਨੂੰ ਲਾਗੂ ਕਰਨਾ ਹੋਵੇ, ਪਹਿਲਾਂ ਆਪਣੇ ਘਰ ਤੋਂ ਲਾਗੂ ਕਰਨਾ ਪੈਂਦਾ ਹੈ। ਅੱਜ ਸਾਡੇ ਵਰਕਰਾਂ ਨੂੰ ਅਸੀਂ ਇੱਕ ਸੰਕਲਪ ਪੱਤਰ ਹੈ, ਅਸੀਂ ਸੰਕਲਪ ਵੀ ਚੁਕਾਵਾਂਗੇ ਕਿ ਮੈਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਮੈਂ ਇਹ ਪ੍ਰੇਰਿਤ ਕਰਾਂਗਾ ਕਿ ਆਪਾਂ ਸਵਦੇਸ਼ੀ ਮਾਲ ਖਰੀਦਣਾ ਹੈ। ਔਰ ਮੈਂ ਆਪਣੇ ਗੁਬਾੜ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਆਂਢੀ ਗੁਆਂਢੀ ਹੈ, ਮੈਂ ਘੱਟੋ ਘੱਟ 50 ਲੋਕਾਂ ਨੂੰ ਪ੍ਰੇਰਿਤ ਕਰਾਂਗਾ ਕਿ ਅਸੀਂ ਭਾਰਤ ਦੇ ਵਿੱਚ ਭਾਰਤ ਦਾ ਬਣਿਆ ਹੋਇਆ ਸਮਾਨ ਖਰੀਦੀਏ, ਤਾਂ ਕਿ ਭਾਰਤ ਆਤਮ ਨਿਰਭਰ ਹੋਵੇ ਔਰ ਫਿਰ ਵਿਕਸਿਤ ਭਾਰਤ ਸਾਡਾ ਜਿਹੜਾ ਹੈਗਾ ਉਹ ਸੁਪਨਾ ਪੂਰਾ ਹੋਵੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ। ਇਸ ਕਰਕੇ ਅਸੀਂ ਅੱਜ ਇਹ ਬੁਢਲਾਡਾ ਜਿਹੜਾ ਸਾਡਾ ਜ਼ਿਲ੍ਹਾ ਮਾਨਸਾ ਦਾ ਵਿਧਾਨ ਸਭਾ ਹਲਕਾ ਹੈ, ਪਹਿਲਾਂ ਇੱਥੇ ਮੀਟਿੰਗ ਹੈ, ਫਿਰ ਇਸ ਤੋਂ ਬਾਅਦ 2:30 ਵਜੇ ਸਾਡੀ ਮਾਨਸਾ ਵਿਧਾਨ ਸਭਾ ਦੀ ਮੀਟਿੰਗ ਹੋਵੇਗੀ। ਅਸੀਂ ਇੱਥੇ ਜਿੰਨੇ ਵੀ ਵਰਕਰ ਅੱਜ ਉਹਨਾਂ ਨੂੰ ਇੱਕ ਸੰਕਲਪ ਦਿਵਾਉਣਾ ਹੈ ਕਿ ਆਪਾਂ ਘਰ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ, ਚਾਹੇ ਉਹ ਪੇਸਟ ਹੈ, ਚਾਹੇ ਉਹ ਰੋਜ਼ਮਰਾ ਦੀ ਜ਼ਿੰਦਗੀ 'ਚ ਵਰਤਣ ਵਾਲੀਆਂ ਕੋਈ ਸਾਬਣਾਂ ਨੇ, ਕੋਈ ਸ਼ੈਂਪੂ ਹੈ, ਕੋਈ ਪਾਊਡਰ ਹੈ, ਕੋਈ ਛੋਟਾ ਛੋਟਾ ਜਿਹਾ ਸਮਾਨ ਹੈ, ਕਿਉਂਕਿ ਸਾਡੇ ਦੇਸ਼ ਦਾ ਬਣਿਆ ਹੋਇਆ ਸਮਾਨ ਵੀ ਜਿਹੜੀਆਂ ਬਾਹਰਲੀਆਂ ਕੰਪਨੀਆਂ ਉਹ ਤੋਂ ਮੁਕਾਬਲੇ ਕਿਤੇ ਵਧੀਆ। ਫਿਰ ਕਿਉਂ ਨਾ ਅਸੀਂ ਆਪਣੇ ਦੇਸ਼ ਦਾ ਬਣਿਆ ਹੋਇਆ ਸਮਾਨ ਨੂੰ ਖਰੀਦੀਏ? ਉਹਦਾ ਫਾਇਦਾ ਸਾਡੇ ਬਣਾਉਣ ਵਾਲੇ ਕਾਰੀਗਰਾਂ ਨੂੰ ਵੀ ਹੈ, ਉਹਦਾ ਫਾਇਦਾ ਸਾਨੂੰ ਟੈਕਸ ਦੇ ਰੂਪ ਦੇ ਵਿੱਚ ਵੀ ਹੈ। ਤੇ ਮੋਦੀ ਸਾਹਿਬ ਜੀ ਦਾ, ਸਾਡਾ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਅਸੀਂ 2047 ਤੱਕ ਦੁਨੀਆ ਦੀ ਅਰਥ ਵਿਵਸਥਾ ਦੇ ਤੌਰ ਤੇ ਇੱਕ ਨੰਬਰ ਤੇ ਭਾਰਤ ਨੂੰ ਲੈ ਕੇ ਆਈਏ। ਅੱਜ ਅਸੀਂ ਚੌਥੇ ਨੰਬਰ ਤੇ ਆ ਗਏ ਹਾਂ। ਤੇ ਕਰੋਨਾ ਤੋਂ ਤੁਸੀਂ ਇੱਕ ਸਭ ਤੋਂ ਵੱਡੀ ਐਗਜ਼ਾਮਪਲ ਮੈਂ ਇਹਦੇ ਵਿੱਚ ਤੁਹਾਨੂੰ ਦੱਸਣੀ ਚਾਹੂੰ ਤੁਹਾਡੇ ਜਰੀਏ ਰਾਹੀਂ ਕਿ ਜੇ ਅਸੀਂ ਆਤਮ ਨਿਰਭਰ ਦੇ ਵਿੱਚ ਕਾਮਯਾਬ ਹੋਏ, ਕਰੋਨਾ ਆਇਆ, ਯੂਰਪੀਅਨ ਜਿਹੜੇ ਦੇਸ਼ ਸੀ ਉਹਨਾਂ ਦੀ ਹਾਲਤ ਕੀ ਸੀ, ਲੇਕਿਨ ਭਾਰਤ ਨੇ ਆਤਮ ਨਿਰਭਰ ਹੋਣ ਦੇ ਕਰਕੇ, ਤਰੱਕੀ ਹੋਣ ਕਰਕੇ ਤਿੰਨ ਤਰ੍ਹਾਂ ਦੀ ਦਵਾਈ ਵੀ ਬਣਾਈ, ਲੋਕਾਂ ਨੂੰ ਤਿੰਨ ਖੁਰਾਕਾਂ ਵੀ ਮੁਫਤ ਦਿੱਤੀਆਂ ਔਰ ਇਕੱਲੇ ਭਾਰਤ ਨਹੀਂ ਬਲਕਿ ਬਾਹਰਲੇ ਦੇਸ਼ਾਂ ਨੂੰ ਵੀ ਉਹ ਦਵਾਈ ਦਿੱਤੀ, ਔਰ ਜਿਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਕਰੋਨਾ ਤੇ ਜਿਹੜਾ ਸੀਗਾ ਅਸੀਂ ਇੱਕ ਮਤਲਬ ਜੰਗ ਜਿੱਤੀ। ਸੋ ਇਸ ਕਰਕੇ ਬੜੀਆਂ ਉਦਾਹਰਨਾਂ ਨੇ। ਸੋ ਅੱਜ ਅਸੀਂ ਬੁਢਲਾਡਾ ਦੇ ਵਿੱਚ ਆਏ ਹਾਂ। ਸਾਡੇ ਪ੍ਰਧਾਨ ਜ਼ਿਲ੍ਹਾ ਗੋਮਾ ਰਾਮ ਜੀ, ਸਾਡੇ ਪ੍ਰਦੇਸ਼ ਦੇ ਮੈਂਬਰ ਰਕੇਸ਼ ਜੈਨ ਜੀ, ਜਨਰਲ ਸੈਕਟਰੀ ਭੋਲਾ ਜੀ, ਹੋਰ ਜਿਹੜੇ ਸਾਡੇ ਸਾਥੀ ਸ਼ਰਮਾ ਜੀ ਸਾਰੇ ਬੈਠੇ ਆ। ਤੇ ਇਸ ਕਰਕੇ ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਅਸੀਂ ਕਰਨਾ ਹੈ, ਸੰਕਲਪ ਦਿਵਾਉਣਾ ਹੈ ਔਰ ਅਸੀਂ ਡਿਊਟੀ ਲਾਉਣੀ ਹੈ ਕਿ ਤੁਸੀਂ ਭਾਈ ਹਰ ਇੱਕ ਬੰਦੇ ਨੇ 50 ਲੋਕਾਂ ਨੂੰ ਪ੍ਰੇਰਿਤ ਕਰਨਾ ਹੈ। ਤੇ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਲੋਕ ਪ੍ਰੇਰਿਤ ਹੋਣਗੇ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੇ ਭਾਰਤ ਦੇ ਸਾਡੇ ਲੋਕ ਨੇ ਉਹ ਹੁਣ ਸਵਦੇਸ਼ੀ ਜਿਹੜਾ ਹੈਗਾ ਨਾਅਰਾ ਪ੍ਰਧਾਨ ਮੰਤਰੀ ਨੇ ਦਿੱਤਾ ਹੈ ਕਿ ਹਰ ਘਰ ਸਵਦੇਸ਼ੀ, ਘਰ ਘਰ ਸਵਦੇਸ਼ੀ ਦੇ ਨਾਅਰੇ ਨੂੰ ਜ਼ਰੂਰ ਕਾਮਯਾਬ ਕਰਨਗੇ। ਭਾਰਤ ਆਤਮ ਨਿਰਭਰ ਬਣੇਗਾ, ਵਿਕਸਿਤ ਭਾਰਤ ਬਣੇਗਾ ਔਰ ਦੁਨੀਆ ਦੀ ਇੱਕ ਨੰਬਰ ਦੀ ਅਰਥ ਵਿਵਸਥਾ ਤੇ ਅਸੀਂ ਭਾਰਤ ਨੂੰ ਲੈ ਕੇ ਆਵਾਂਗੇ। ਇਹ ਸਾਡਾ ਸੁਪਨਾ ਹੈ।
ਸਵਦੇਸ਼ੀ ਚੀਜ਼ਾਂ ਦਾ ਜੋ ਆਪਣੇ ਫੈਸਲੇ ਹੁੰਦੇ, ਉਹ ਤਾਂ ਆਪਣੀ ਇੱਕ ਸਰਕਾਰ ਨੇ ਹੀ ਕਰਨੇ ਹੁੰਦੇ ਨੇ। ਤੇ ਫਿਰ ਆਪਾਂ ਵਿਦੇਸ਼ੀ ਨੂੰ ਛੱਡ ਕੇ ਜੇ ਆਪਣੇ ਇੰਡੀਅਨ ਜਿਹੜੇ ਸਵਦੇਸ਼ੀ ਆਪਾਂ ਕਹਿ ਰਹੇ ਹਾਂ ਅਪਣਾਈਏ, ਉਸ ਨੂੰ ਕੀ ਕਹੋਗੇ?
ਨਹੀਂ, ਉਹਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਇਹ ਨੇ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜੇ ਸਾਡੇ ਬੱਚੇ ਨੇ, ਅੱਜ ਕੱਲ੍ਹ ਉਹ ਬ੍ਰਾਂਡਡ ਚੀਜ਼ਾਂ ਦੀ ਮੰਗ ਕਰਦੇ ਨੇ, ਵਿਦੇਸ਼ੀ ਚੀਜ਼ਾਂ ਦੀ ਮੰਗ ਕਰਦੇ ਨੇ। ਲੇਕਿਨ ਉਹਨਾਂ ਨੂੰ ਸਮਝਾਉਣਾ ਪਊਗਾ ਕਿ ਜੋ ਸਾਡੇ ਇੰਡੀਆ ਦੇ ਵਿੱਚ ਵੀ ਸਾਡੇ ਮੋਬਾਈਲ ਬਣਦੇ ਨੇ, ਜੇ ਸਾਡੀਆਂ ਜਿਹੜੀਆਂ ਹੋਰ ਆਪਣੇ ਲੈਪਟਾਪ ਬਣਦੇ ਨੇ ਜਾਂ ਸਾਡੀਆਂ ਹੋਰ ਰੋਜ਼ਮੱਰਾ ਦੀ ਜ਼ਿੰਦਗੀ 'ਚ ਵਰਤਣ ਵਾਲੀਆਂ ਚੀਜ਼ਾਂ ਨੇ, ਉਹ ਵਿਦੇਸ਼ੀ ਚੀਜ਼ਾਂ ਤੋਂ ਮੁਕਾਬਲੇ ਕਿਤੇ ਵਧੀਆ ਨੇ। ਤਾਂ ਜਦੋਂ ਅਸੀਂ ਉਹਨਾਂ ਨੂੰ ਸਮਝਾਵਾਂਗੇ ਤਾਂ ਇੱਕ ਜਾਗ ਲਾਉਣ ਦੀ ਗੱਲ ਹੈ। ਤੇ ਇਹ ਮੈਨੂੰ ਪੂਰੀ ਉਮੀਦ ਹੈ ਕਿ ਪਿੱਛੇ ਜੇ ਵੀ ਜਦੋਂ 2019-20 'ਚ ਇਹ ਚੱਲਿਆ ਸੀਗਾ, ਜਦੋਂ ਅਸੀਂ ਚਾਈਨਾ ਦਾ ਬਾਈਕਾਟ ਕੀਤਾ ਸੀਗਾ, ਉਸ ਸਮੇਂ ਵੀ ਅਸੀਂ ਜਦੋਂ ਭਾਰਤੀ ਮਤਲਬ ਚੀਜ਼ਾਂ ਬੜੀਆਂ ਲੋਕਾਂ ਨੇ ਖਰੀਦੀਆਂ ਤੇ ਉਹਦੇ ਨਾਲ ਭਾਰਤ ਨੂੰ ਬਹੁਤ ਵੱਡਾ ਲਾਭ ਹੋਇਆ ਸੀ, ਲੋਕਾਂ ਦੇ ਵਿੱਚ ਇੱਕ ਲਹਿਰ ਚੱਲੀ ਸੀ। ਤੇ ਅੱਜ ਵੀ ਇਹ ਲਹਿਰ ਚਲਾਉਣ ਦੀ ਸਾਨੂੰ ਜ਼ਰੂਰਤ ਹੈ। ਤਾਂ ਇਸੇ ਕਰਕੇ ਮੈਂ ਕਹਿ ਸਕਦਾ ਕਿ ਜੇ ਅਮਰੀਕਾ ਵਰਗੇ ਦੇਸ਼ ਭਾਰਤ ਦੇ ਵਿੱਚ ਪਾਬੰਦੀਆਂ ਲਾਉਣ ਦੀ ਗੱਲ ਕਰਦੇ ਆ, ਚਾਹੇ ਉਹ ਡੈਰੀ ਉਦਯੋਗ ਦੇ ਵਿੱਚ ਉਹਨਾਂ ਦੀ ਇੰਟਰਫੀਅਰ ਹੋਵੇ, ਚਾਹੇ ਖੇਤੀਬਾੜੀ ਖੇਤਰ ਦੇ ਵਿੱਚ ਹੋਵੇ, ਜੇ ਅੱਜ ਭਾਰਤ ਆਤਮ ਨਿਰਭਰ ਹੈ ਤੇ ਅੱਜ ਅਸੀਂ ਉਹਨਾਂ ਦੀ ਜਿਹੜੀ ਗੱਲ ਹੈ ਉਹ ਬਿਲਕੁਲ ਨਹੀਂ ਮੰਨੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ। ਸੋ ਇਸੇ ਕਰਕੇ ਅਸੀਂ ਕਹਿੰਦੇ ਆ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਜਾਗਰੂਕ ਕਰਨਾ, ਉਹਨੂੰ ਜਾਗ ਲਾਉਣੀ ਔਰ ਆਪਣੇ ਘਰ ਤੋਂ ਉਹ ਗੱਲ ਸ਼ੁਰੂ ਕਰਨੀ। ਤੇ ਇਹ ਛੋਟੀ ਛੋਟੀ ਚੀਜ਼ ਦੇ ਨਾਲ, ਕਹਿੰਦੇ ਜਿਵੇਂ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਹੈ, ਤੇ ਇਹ ਜਿਹੜਾ ਵੱਡਾ ਇੱਕ ਲਹਿਰ ਬਣੇਗੀ ਤੇ ਉਸ ਲਹਿਰ ਦਾ ਅਸੀਂ ਹਿੱਸਾ ਬਣਾਉਣ ਵਾਸਤੇ ਹੀ, ਲੋਕਾਂ ਨੂੰ ਨਾਲ ਜੋੜਨ ਵਾਸਤੇ ਇਹ ਪ੍ਰੋਗਰਾਮ ਕਰ ਰਹੇ ਹਾਂ।